ਨਮਸਕਾਰ, Roshni Punjab ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਆਪਣਾ ਜਨਮ ਦਿਨ ਪੌਦੇ ਲਗਾ ਕੇ ਅਤੇ ਗੁੰਗੇ ਬੋਲੇ ਬੱਚਿਆਂ ਨਾਲ ਮਨਾਇਆ। ਗੁੰਗੇ ਬੋਲੇ ਬੱਚਿਆਂ ਨੂੰ ਖਾਣਾ ਖਵਾਇਆ ਅਤੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਨੂੰ ਖਾਣਾ ਵੀ ਖਵਾਇਆ। ਜਤਿੰਦਰ ਭੱਲਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਜਿਹੇ ਬੱਚੇ ਚਾਹੇ ਗੁੰਗੇ ਜਾਂ ਬੋਲੇ ਹਨ ਜਾਂ ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ, ਪਰ ਜੀਵਨ ਦੇ ਵਿੱਚ ਅੱਗੇ ਜਾ ਕੇ ਇਹ ਬਹੁਤ ਜ਼ਿਆਦਾ ਤਰੱਕੀ ਕਰਦੇ ਹਨ ਅਤੇ ਮੈਂ ਆਪਣਾ ਜਨਮ ਦਿਨ ਇਸ ਤਰ੍ਹਾਂ ਹੀ ਹਰ ਸਾਲ ਮਨਾਉਂਦਾ ਹਾਂ। ਉਹਨਾਂ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੱਚਿਆਂ ਨੂੰ ਪੇਸਟਰੀਆਂ ਵੀ ਵੰਡੀਆਂ। ਆਓ ਦੇਖਦੇ ਹਾਂ Roshni Punjab ਦੀ ਚੈਨਲ ਤੋਂ ਅਸ਼ੋਕ ਬੰਸਲ ਦੀ ਰਿਪੋਰਟ।
ਨਾ ਸੁਣ ਸਕਦੇ ਆ, ਨਾ ਬੋਲ ਸਕਦੇ ਆ। ਤੇ ਇਹ ਉਹਨਾਂ ਬੱਚਿਆਂ ਦਾ ਸਕੂਲ ਆ। ਅੱਜ ਮੇਰਾ ਜਨਮ ਦਿਨ ਹੈ। ਸੋ ਜਨਮ ਦਿਨ ਮੇਰੀ ਹਮੇਸ਼ਾ ਹੀ ਸੋਚ ਰਹੀ ਹੈ ਕਿ ਕਿਸੇ ਨਿਵੇਕਲੇ ਢੰਗ ਦੇ ਨਾਲ, ਕਿਸੇ ਵੱਖਰੇ ਢੰਗ ਦੇ ਨਾਲ ਮਨਾਇਆ ਜਾਏ। ਨਹੀਂ ਜਨਮ ਦਿਨ ਕੇਕਾਂ ਤੱਕ, ਸ਼ਾਮ ਦੀਆਂ ਪਾਰਟੀਆਂ ਤੱਕ ਸੀਮਤ ਹੋ ਕੇ ਰਹਿ ਜਾਂਦੇ ਆ। ਮੈਂ ਸਵੇਰੇ ਅੱਜ ਮੇਰੇ ਪਿੰਡ ਦੇ ਵਿੱਚ 1000 ਬੂਟਾ ਮੇਰਾ ਲਾਇਆ ਵਾ। ਮੇਰੇ ਸਾਥੀਆਂ ਨੇ, ਮੇਰੇ ਸਾਰੇ ਸਟਾਫ ਨੇ, ਅਸੀਂ ਉਹਨਾਂ ਬੱਚਿਆਂ ਬੂਟਿਆਂ ਦੀ ਗੁਡਾਈ ਕੀਤੀ, ਉਹਨਾਂ ਨੂੰ ਰੇਹ ਪਾਈ, ਉਹਨਾਂ ਨੂੰ ਪਾਣੀ ਦਿੱਤਾ। ਹੁਣ ਮੈਂ ਇਹਨਾਂ ਬੱਚਿਆਂ ਦੇ ਕੋਲ ਆਇਆ। ਜੇ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੋਣ, ਪਰਮਾਤਮਾ ਦੇਖਣਾ ਹੋਵੇ, ਕੁਦਰਤ ਦੇਖਣਾ ਹੋਵੇ, ਗੋਡ, ਅੱਲਾ, ਵਾਹਿਗੁਰੂ ਦੇਖਣਾ ਹੋਵੇ, ਤਾਂ ਇਸ ਸਕੂਲ ਦੇ ਵਿੱਚ ਆ ਜਾਓ। ਮੈਂ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਸੋ ਭਾਵੇਂ ਇਹ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪਰ ਜਦੋਂ ਅਸੀਂ ਇਹਨਾਂ ਬੱਚਿਆਂ ਦੇ ਨਾਲ ਰਾਬਤਾ ਕਾਇਮ ਕਰਦੇ ਹਾਂ, ਇਹਨਾਂ ਇੰਟਰੈਕਸ਼ਨ ਹੁੰਦੀ ਹੈ ਸਾਡੀ, ਤਾਂ ਇਹ ਬੱਚੇ ਸਾਰੀ ਗੱਲ ਸਮਝਦੇ ਆ। ਇਹਨਾਂ ਨੂੰ ਚੰਗੇ ਦਾ, ਮਾੜੇ ਦਾ, ਪਿਆਰ ਦਾ, ਸਤਿਕਾਰ ਦਾ, ਅਪਣੱਤ ਦਾ, ਸਟੱਡੀ ਦਾ ਸਾਰਾ ਗਿਆਨ ਹੈ। ਸੋ ਮੈਂ ਕਹਿੰਦਾ ਵੀ ਪਰਮਾਤਮਾ ਦੇ ਦਰਸ਼ਨ ਇਸ ਸਕੂਲ ਜਾ ਕੇ ਹੋ ਸਕਦੇ ਆ। ਸੋ ਅੱਜ ਮੈਂ ਸਕੂਲ ਦੇ ਵਿੱਚ ਆਇਆ, ਸਟਾਫ ਨਾਲ ਗੱਲ ਕੀਤੀ ਹੈ। ਸ਼ਰਮਾ ਜੀ ਇੱਥੋਂ ਦੇ ਮੁੱਖ ਪ੍ਰਬੰਧਕ ਨੇ, ਇਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਇਸ ਸਕੂਲ ਨੂੰ ਪ੍ਰਫੁੱਲਤ ਕਰਨ ਲਈ ਸਮੁੱਚਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਮੁੱਖ ਮੰਤਰੀ ਸਾਹਿਬ ਸਾਰੇ ਹਮੇਸ਼ਾ ਯਤਨਸ਼ੀਲ ਰਹੇ ਆ। ਕੱਲ੍ਹ ਹੀ ਵਰਿੰਦਰ ਕੁਮਾਰ ਜੀ ਗੋਲ 5 ਲੱਖ ਰੁਪਏ ਸਕੂਲ ਨੂੰ ਦੇ ਕੇ ਗਏ ਆ। ਇਸ ਸਕੂਲ ਦੇ ਲਈ ਜੋ ਵੀ ਅਸੀਂ ਕਰ ਸਕਦੇ ਹੋਏ ਉਹ ਕਰਾਂਗੇ। ਬੱਚਿਆਂ ਨੇ ਆ ਕੇ ਕਿਹਾ ਸੀ ਸ਼ਰਮਾ ਜੀ ਨੇ, ਬੱਚਿਆਂ ਨੂੰ ਕਿੱਟ ਚਾਹੀਦੀ, ਉਹ ਹੁਣੇ ਲੈ ਕੇ ਦਿੱਤੀ ਹੈ। ਖੜ੍ਹੇ ਖੜ੍ਹੇ ਹੁਣੇ ਲੈ ਕੇ ਆਏ ਆ। ਸੋ ਸਾਡੇ ਬੱਚੇ ਨੇ, ਸਾਡਾ ਸ਼ਹਿਰ ਹੈ, ਸਾਰੇ ਪ੍ਰਬੰਧਕ, ਸਮੁੱਚਾ ਸਟਾਫ ਬਹੁਤ ਵਧੀਆ ਤਨਦੇਹੀ ਦੇ ਨਾਲ ਇੱਕ ਸੇਵਾ ਸਮਝ ਕੇ ਇਹਨਾਂ ਬੱਚਿਆਂ ਦੀ ਸਾਂਭ ਸੰਭਾਲ ਤੇ ਸਟੱਡੀ ਕਰਾਉਂਦੇ ਆ। ਸੋ ਇਹਨਾਂ ਬੱਚਿਆਂ ਨੂੰ ਹਰ ਤਰ੍ਹਾਂ ਸਹੂਲਤਾਂ ਮੁਹੱਈਆ ਕਰਾਉਣਾ ਸਾਡੀ ਡਿਊਟੀ ਹੈ, ਉਹ ਅਸੀਂ ਕਰਵਾਵਾਂਗੇ।
ਭੱਲਾ ਸਾਹਿਬ ਜੀ।
ਜਨਮ ਦਿਨ ਹੈ ਜੀ।
ਹਾਂਜੀ, ਅੱਜ ਜਨਮ ਅਸ਼ਟਮੀ ਹੈ ਜੀ, ਸੰਗਰਾਂਦ ਵੀ ਹੈ, ਕੇਜਰੀਵਾਲ ਸਾਹਿਬ ਦਾ ਜਨਮ ਵੀ ਹੈ, ਤੁਹਾਡੇ ਭਰਾ ਦਾ ਵੀ ਜਨਮ ਦਿਨ ਹੈ। ਸੋ ਵਾਹਿਗੁਰੂ ਦੀ ਕਿਰਪਾ, ਔਰ ਮੈਂ ਤਾਂ ਹਮੇਸ਼ਾ ਹੀ ਕੁਦਰਤ ਨੂੰ ਮੰਨਣ ਵਾਲਾ ਇਨਸਾਨ ਆ ਜੀ। ਜਿਹੜਾ ਜਨਮ ਤੇ ਮੌਤ ਇਹ ਪ੍ਰਮਾਤਮਾ ਦੇ ਹੱਥ 'ਚ, ਕਿੱਥੇ ਅਸੀਂ ਜਨਮ ਲੈਣਾ ਇਹ ਪ੍ਰਮਾਤਮਾ ਤੈਅ ਕਰਦਾ ਹੈ। ਸੋ ਮੇਰਾ ਜਨਮ ਕੋਠਾ ਗੁਰੂ ਪਿੰਡ 'ਚ ਹੋਇਆ, ਜ਼ਿਲ੍ਹੇ ਬਠਿੰਡੇ 'ਚ ਹੋਇਆ, ਤੇ ਇਸ ਧਰਤੀ ਦੀ ਸੇਵਾ ਕਰਨਾ, ਇਸ ਧਰਤੀ ਦੇ ਲੋਕਾਂ ਦੀ ਸੇਵਾ ਕਰਨਾ, ਇਸ ਧਰਤੀ ਨੂੰ ਵੱਧ ਤੋਂ ਵੱਧ ਸਹੂਲਤਾਂ ਮੁਹੱਈਆ ਕਰਾਉਣਾ, ਉਹ ਡਿਊਟੀ ਹੈ। ਉਸ ਡਿਊਟੀ ਨੂੰ ਨਿਭਾ ਰਹੇ ਹਾਂ। ਲੋਕਾਂ ਵੱਲੋਂ ਜੋ ਪਿਆਰ, ਜੋ ਸਤਿਕਾਰ, ਪਾਰਟੀ ਵੱਲੋਂ ਜੋ ਪਿਆਰ, ਜੋ ਸਤਿਕਾਰ ਮਿਲਦਾ ਹੈ, ਉਸ ਦੇ ਲਈ ਮੈਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਤੇ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ।
ਭੱਲਾ ਸਾਹਿਬ, ਆਪਣਾ ਜਿਹੜਾ ਇਹ ਸਕੂਲ ਹੈ, ਇਹ ਸਿਰਫ ਜ਼ਿਲ੍ਹੇ ਤੱਕ ਸੀਮਤ ਕਿਉਂ ਰਹਿ ਗਿਆ ਹੈ? ਚਲੋ ਕਈ ਐਕਟੀਵਿਟੀ ਹੁੰਦੀ ਹੈ, ਉਦੋਂ ਚਲੋ ਗ੍ਰਾਂਟਾਂ ਵੀ ਆਉਂਦੀਆਂ, ਪਰ ਸਕੂਲ ਦੀ ਜਿਹੜੀ ਬਿਲਡਿੰਗ ਹੈ, ਅੱਜ ਤੋਂ ਜਿਵੇਂ ਪਹਿਲਾਂ ਮੰਨ ਲਓ 50 ਸਾਲ ਪਹਿਲਾਂ, 40 ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਹੀ ਹੈ। ਉਹ ਡਿਵੈਲਪਮੈਂਟ ਵੀ ਕਿਉਂ ਨਹੀਂ ਹੋਈ ਹੈ?
ਬਿਲਕੁਲ ਕਰਾਂਗੇ ਜੀ। ਮੈਂ ਸ਼ਰਮਾ ਜੀ ਨੂੰ ਪਹਿਲਾਂ ਕਹਿ ਕੇ ਹਟਿਆ, ਮੈਂ ਪਹਿਲਾਂ ਵੀ ਸਕੂਲ ਚ ਆਇਆ ਸੀ, ਕੋਲੇ ਖੜ੍ਹੇ ਨੇ, ਮੈਂ ਕਿਹਾ ਸੀ ਵੀ ਮੈਨੂੰ ਇੱਕ ਲੈਟਰ ਲਿਖੋ ਸੀਐਮ ਸਾਹਿਬ ਦੇ ਨਾਂ, ਮੁੱਖ ਮੰਤਰੀ ਸਾਹਿਬ ਨੂੰ ਇੱਥੇ ਲੈ ਕੇ ਆਵਾਂਗੇ। ਮੈਂ ਅੱਜ ਵੀ ਕਹਿੰਦਾ, ਪ੍ਰਬੰਧਕਾਂ ਨੂੰ ਖੁੱਲ੍ਹੀ ਮੇਰੀ ਬੇਨਤੀ ਹੈ, ਕਿਰਪਾ ਕਰਕੇ ਮੈਨੂੰ ਇੱਕ ਲੈਟਰ ਲਿਖ ਕੇ ਦੇਣ ਮੁੱਖ ਮੰਤਰੀ, ਕਿਉਂਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ ਨਾ ਜੀ ਭਗਵੰਤ ਸਿੰਘ ਮਾਨ, ਉਹ ਤਾਂ ਇਹੋ ਜਿਹੀਆਂ ਗੱਲਾਂ ਭਾਲਦੇ ਫਿਰਦੇ ਆ। ਉਹ ਦਿਮਾਗ ਤੋਂ ਘੱਟ ਦਿਲ ਤੋਂ ਜ਼ਿਆਦਾ ਕੰਮ ਲੈਣ ਵਾਲਾ ਸਾਡਾ ਮੁੱਖ ਮੰਤਰੀ ਆ। ਇਹੋ ਜਿਹੀਆਂ ਫੁੱਲਾਂ ਦੀਆਂ ਗੱਲ ਕਰਨਾ, ਵਾਤਾਵਰਨ ਦੀ ਗੱਲ ਕਰਨਾ, ਹਵਾ ਦੀ ਗੱਲ ਕਰਨਾ, ਪਾਣੀ ਦੀ ਗੱਲ ਕਰਨਾ, ਠੀਕ ਹੈ, ਇਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਹਿੱਸੇ। ਮੈਨੂੰ ਪੂਰਨ ਵਿਸ਼ਵਾਸ ਹੈ ਵੀ ਜਦੋਂ ਅਸੀਂ ਇਸ ਸਕੂਲ ਦੀਆਂ ਕੋਈ ਵੀ ਸਮੱਸਿਆ ਅਸੀਂ ਮੁੱਖ ਮੰਤਰੀ ਸਾਹਿਬ ਧਿਆਨ ਦੇ ਵਿੱਚ ਲੈ ਕੇ ਆਉਣਗੇ, ਉਹ ਇੱਥੇ ਲੇਖ ਵੀ ਚੱਕ ਰਹਿੰਦੇ ਆ, ਉਹ ਜ਼ਰੂਰ ਇੱਥੇ ਖੁਦ ਵੀ ਆਉਣਗੇ ਤੇ ਜੋ ਵੀ ਇਸ ਸਕੂਲ ਨੂੰ ਸਹੂਲਤਾਂ ਦੀ ਲੋੜ ਹੈ, ਗ੍ਰਾਂਟ ਦੀ ਲੋੜ ਹੈ, ਪੈਸੇ ਦੀ ਲੋੜ ਹੈ, ਉਹ ਹਰ ਹਾਲਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਦੇ ਕੇ ਜਾਣ।
ਧੰਨਵਾਦ।